ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਦਾਲ ਸਬਜ਼ੀ ਵਿੱਚ ਘਰ ਦੀਆਂ ਬਣੀਆਂ ਲਾਲ ਮਿਰਚਾਂ ਦਾ ਸੇਵਨ ਕਰੋ, ਜੋ ਬਿਲਕੁਲ ਸ਼ੁੱਧ ਅਤੇ ਸਾਫ਼ ਹੁੰਦੀਆਂ ਹਨ। ਨੰਬਰ 2, ਜੇਕਰ ਤੁਹਾਡੇ ਕੰਨ ਭਾਰੀ ਭਾਰੀ ਮਹਿਸੂਸ ਕਰ ਰਹੇ ਹੋਣ ਤਾਂ ਹਫ਼ਤੇ ਵਿੱਚ ਇੱਕ ਵਾਰ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੇ ਕੰਨਾਂ ਵਿੱਚ ਜ਼ਰੂਰ ਪਾਓ। ਇਸ ਨਾਲ ਭਾਰੀਪਨ ਦੂਰ ਹੋ ਜਾਵੇਗਾ। ਨੰਬਰ 3, ਸਰਦੀਆਂ ਦੇ ਮੌਸਮ ਵਿੱਚ ਜਿੰਨਾ ਹੋ ਸਕਦਾ ਹੈ ਅਦਰਕ ਤੇ ਹਰੇ ਆਮਲੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਸਾਡਾ ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 4, ਸਰਦੀਆਂ ਵਿੱਚ ਲੋੜ ਅਨੁਸਾਰ ਹੀ ਕੱਪੜੇ ਪਾਓ, ਨਾ ਜ਼ਿਆਦਾ ਪਤਲੇ ਤੇ ਨਾ ਹੀ ਜ਼ਿਆਦਾ ਮੋਟੇ, ਕਿਉਂਕਿ ਜ਼ਿਆਦਾ ਭਾਰੀ ਸਾਨੂੰ ਘਬਰਾਹਟ ਵੀ ਹੋਣ ਲਾਉਂਦੇ ਹਨ। ਨੰਬਰ 5, ਜੇਕਰ ਤੁਹਾਨੂੰ ਜ਼ਿਆਦਾ ਜ਼ੁਕਾਮ ਹੋਵੇ ਤਾਂ ਦਹੀਂ ਵਿੱਚ ਹਰੀਆਂ ਮਿਰਚਾਂ ਜ਼ਿਆਦਾ ਪਾ ਕੇ ਖਾ ਲਓ, ਇਹਨਾਂ ਨਾਲ ਤੁਰੰਤ ਜ਼ੁਕਾਮ ਹਟ ਜਾਵੇਗਾ। ਨੰਬਰ 6, ਜੇਕਰ ਤੁਹਾਡੀ ਆਵਾਜ਼ ਸਹੀ ਨਾ ਨਿਕਲ ਰਹੀ ਹੋਵੇ ਤਾਂ ਮਲੱਠੀ ਨੂੰ ਤਵੇ ਲੰਬੇ ਸਮੇਂ ਤੱਕ ਆਪਣੇ ਮੂੰਹ ਵਿੱਚ ਰੱਖ ਕੇ ਚੂਸ ਜਾਓ, ਗਲਾ ਸਾਫ਼ ਹੋਵੇਗਾ ਤੇ ਸਿਰਫ ਆਵਾਜ਼ ਵੀ ਸਾਫ਼ ਹੋਵੇਗੀ। ਨੰਬਰ 7, ਜੇਕਰ ਤੁਸੀਂ ਰਾਤ ਨੂੰ ਸੇਬ ਵਿੱਚ ਕੁਝ ਲੌਂਗ ਫਸਾ ਕੇ ਰੱਖਦੇ ਹੋ ਤਾਂ ਸਵੇਰ ਦੇ ਸਮੇਂ ਇਹਨਾਂ ਦੇ ਨੇ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਅੱਧਾ ਰਹਿਣ ਤੱਕ ਗਾੜ੍ਹਾ ਕਰਕੇ ਪੀ ਲਓ। ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੋਣਗੇ। ਨੰਬਰ 8, ਜਦੋਂ ਵੀ ਤੁਹਾਡਾ ਬੱਚਾ 10 ਸਾਲ ਦਾ ਹੋ ਜਾਂਦਾ ਹੈ ਤਾਂ ਉਸ ਨੂੰ ਘਰ ਦੇ ਕੰਮਾਂ ਵਿੱਚ ਥੋੜ੍ਹਾ ਸਮਾਂ ਜ਼ਰੂਰ ਉਲਝਾਓ ਤੇ ਉਸ ਨੂੰ ਥੋੜ੍ਹੇ ਥੋੜ੍ਹੇ ਕੰਮ ਜ਼ਰੂਰ ਸਿਖਾਓ। ਇਸ ਨਾਲ ਉਹ ਕੰਮ ਵਿੱਚ ਆਪਣਾ ਧਿਆਨ ਲੱਗੇਗਾ ਤੇ ਨਾਲ ਹੀ ਕਦੇ ਵੀ ਵਿਗੜੇਗਾ ਨਹੀਂ। ਨੰਬਰ 9, ਜੇਕਰ ਤੁਸੀਂ ਅੱਖਾਂ ਦੀ ਰੋਸ਼ਨੀ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਸੌਂਫ ਜ਼ਰੂਰ ਖਾਓ ਤੇ ਹਰੇ ਘਾਹ ਉੱਪਰ ਨੰਗੇ ਪੈਰ ਤੁਰੋ। ਇਹ ਨਾਲ ਅੱਖਾਂ ਦੀ ਰੋਸ਼ਨੀ ਬਹੁਤ ਤੇਜ਼ ਹੋਵੇਗੀ। ਨੰਬਰ 10, ਰੋਟੀ ਬਣਾਉਂਦੇ ਸਮੇਂ ਆਟੇ ਨੂੰ ਅੱਧਾ ਘੰਟਾ ਪਹਿਲਾਂ ਗੁੰਨ੍ਹ ਕੇ ਰੱਖੋ। ਇਸ ਨਾਲ ਰੋਟੀਆਂ ਵਧੀਆ ਤੇ ਬਹੁਤ ਹੀ ਨਰਮ ਬਣਦੀਆਂ ਹਨ। ਨੰਬਰ 11, ਰੋਟੀ ਨੂੰ ਜਦੋਂ ਵੀ ਤੁਸੀਂ ਬਣਾਉਂਦੇ ਹੋ ਤਾਂ ਬਣਾਉਣ ਤੋਂ ਬਾਅਦ ਉਹ ਕਾਫੀ ਸਮਾਂ ਗਰਮ ਹੀ ਰਹਿਣ ਤਾਂ ਰੋਟੀਆਂ ਵਾਲੇ ਪੋਣੇ ਥੱਲੇ ਸਿਲਵਰ ਪੇਪਰ ਰੱਖ ਦਿਓ। ਇਸ ਤਰ੍ਹਾਂ ਰੋਟੀਆਂ ਕਾਫੀ ਸਮੇਂ ਤੱਕ ਗਰਮ ਹੀ ਰਹਿਣਗੀਆਂ। ਨੰਬਰ 12, ਜਿਸ ਨੂੰ ਨਿਭਾਉਣਾ ਕਹਿੰਦੇ ਨੇ, ਉਹ ਸਿਰਫ ਕੁਝ ਕੁ ਲੋਕਾਂ ਨੂੰ ਹੀ ਆਉਂਦਾ ਹੈ। ਇਹ ਕਹਿਣਾ ਤਾਂ ਬੜਾ ਸੌਖਾ ਹੈ ਕਿ ਮੈਨੂੰ ਹੈ ਪਿਆਰ ਤੇਰੇ ਨਾਲ। ਨੰਬਰ 13, ਜੇਕਰ ਤੁਸੀਂ ਸ਼ੱਕਰ ਦਾ ਇਸਤੇਮਾਲ ਚਾਹ ਬਣਾਉਣ ਲਈ ਕਰੋ ਤਾਂ ਚੀਨੀ ਨਾਲੋਂ ਵੀ ਸਿਹਤ ਲਈ ਵਧੇਰੇ ਫਾਇਦੇਮੰਦ ਹੈ ਤੇ ਨਾਲ ਹੀ ਜੇਕਰ ਰੋਟੀ ਨਾਲ ਖਾਓ ਤਾਂ ਇਸ ਨਾਲ ਖੂਨ ਦੀ ਕਮੀ ਪੂਰੀ ਹੋਵੇਗੀ। ਨੰਬਰ 14, ਤਬਾਹ ਹੋ ਕੇ ਵੀ ਤਬਾਹੀ ਦਿਸਦੀ ਨਹੀਂ, ਇਹ ਮੁਹੱਬਤ ਹੈ ਜਨਾਬ, ਜਿਸ ਦੀ ਦਵਾਈ ਕਿਤੇ ਵਿਕਦੀ ਨਹੀਂ। ਨੰਬਰ 15, ਜਦੋਂ ਵੀ ਘਰ ਵਿੱਚ ਘੜੀ ਦਾ ਸਮਾਂ ਹੀ ਹਮੇਸ਼ਾ ਸਹੀ ਹੋਣਾ ਚਾਹੀਦਾ ਹੈ। ਘੜੀ ਲਗਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਪੂਰਬ ਦਿਸ਼ਾ ਵੱਲ ਹੀ ਲਗਾਓ ਜਾਂ ਫਿਰ ਉੱਤਰ ਦਿਸ਼ਾ ਵੱਲ। ਇਸ ਦੇ ਨਾਲ ਹੀ ਉਸ ਦਾ ਸਮਾਂ ਹਮੇਸ਼ਾ ਸਹੀ ਹੋਣਾ ਚਾਹੀਦਾ ਹੈ। ਉਸ ਨੂੰ ਕਦੇ ਵੀ ਅੱਗੇ ਜਾਂ ਫਿਰ ਪਿੱਛੇ ਨਹੀਂ ਰੱਖਣਾ ਚਾਹੀਦਾ। ਨੰਬਰ 16, ਦਿਲ ਵਿੱਚ ਉਤਰ ਜਾਣਾ ਤੇ ਦਿਲ ਤੋਂ ਉਤਰ ਜਾਣਾ, ਇਹ ਸਭ ਇਨਸਾਨ ਦੇ ਵਿਵਹਾਰ ਤੇ ਨਿਰਭਰ ਕਰਦਾ ਹੈ। ਨੰਬਰ 17, ਰੋਟੀ ਖਾਣ ਤੋਂ ਪਹਿਲਾਂ ਇੱਕ ਰੋਟੀ ਕੁੱਤੇ ਲਈ ਤੇ ਇੱਕ ਰੋਟੀ ਗਾਂ ਲਈ ਜ਼ਰੂਰ ਕੱਢੋ। ਇਸ ਨਾਲ ਤੁਹਾਨੂੰ ਕਦੇ ਵੀ ਆਰਥਿਕ ਸਥਿਤੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 18, ਬਹੁਤਾ ਸੋਚਿਆ, ਬਹੁਤਾ ਵੇਖਿਆ, ਬਹੁਤਾ ਪਰਖਿਆ, ਪਰ ਸੱਚਾਈ ਆਪਣੇ ਆਪ ਤੋਂ ਬਿਨਾਂ ਕਿਸੇ ਕੋਈ ਆਪਣਾ ਨਹੀਂ ਹੁੰਦਾ। ਨੰਬਰ 19, ਜਦੋਂ ਵੀ ਤੁਸੀਂ ਸਾਗ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਜੀਰਾ ਨਾ ਪਾਓ। ਇਸ ਤੋਂ ਬਿਨਾਂ ਜੇਕਰ ਤੁਸੀਂ ਤੜਕਾ ਲਗਾਓ ਤਾਂ ਸਾਗ ਬਹੁਤ ਸਵਾਦ ਲੱਗਦਾ ਹੈ। ਇਸ ਨਾਲ ਹੀ ਇਹ ਲਸਣ ਨੂੰ ਹਮੇਸ਼ਾ ਸਾਬਤਾ ਹੀ ਪਾਓ। ਨੰਬਰ 20, ਜੇਕਰ ਮੁਹੱਬਤ ਉਸ ਤੋਂ ਨਾ ਮਿਲੇ ਜਿਸ ਨੂੰ ਤੁਸੀਂ ਚਾਹੁੰਦੇ ਹੋ ਤਾਂ ਉਹਨਾਂ ਨਾਲ ਮੁਹੱਬਤ ਜ਼ਰੂਰ ਕਰੋ ਜੋ ਤੁਹਾਨੂੰ ਚਾਹੁੰਦੇ ਹਨ। ਨੰਬਰ 21, ਕੱਪੜਿਆਂ ਨੂੰ ਜਦੋਂ ਵੀ ਤੁਸੀਂ ਮਸ਼ੀਨ ਵਿੱਚ ਪਾਉਂਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਕੇ ਪਾਉਣ ਲਈ ਵਾਲੀ ਮਸ਼ੀਨ ਵਿੱਚ ਪਾਓ। ਇਸ ਨਾਲ ਉਹ ਜਲਦੀ ਤੇ ਚੰਗੀ ਤਰ੍ਹਾਂ ਸੁੱਕ ਜਾਣਗੇ ਤੇ ਨਾਲ ਹੀ ਮਸ਼ੀਨ ਦਾ ਵੀ ਜ਼ੋਰ ਨਹੀਂ ਲੱਗੇਗਾ। ਨੰਬਰ 22, ਭਰੋਸਾ ਵੀ ਕੱਚ ਦੀ ਤਰ੍ਹਾਂ ਹੁੰਦਾ ਹੈ, ਜੇਕਰ ਇੱਕ ਵਾਰ ਟੁੱਟ ਜਾਵੇ ਤਾਂ ਚਿਹਰੇ ਅਲੱਗ-ਅਲੱਗ ਦਿਖਾਈ ਦੇਣ ਲੱਗਦੇ ਹਨ। ਨੰਬਰ 23, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਰਹਿੰਦਾ ਹੈ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ 24, ਸਮਾਂ ਲੰਘਣ ਦੇ ਬਾਅਦ ਜੋ ਕਦਰ ਕੀਤੀ ਜਾਵੇ ਉਸ ਨੂੰ ਕਦਰ ਨਹੀਂ ਅਫਸੋਸ ਕਿਹਾ ਜਾਂਦਾ ਹੈ। ਨੰਬਰ 25, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਖੱਬੇ ਪਾਸੇ ਨੂੰ ਮੂੰਹ ਕਰਕੇ ਸੌਵੋ। ਇਸ ਨਾਲ ਤੁਹਾਨੂੰ ਨੀਂਦ ਵਧੀਆ ਆਵੇਗੀ ਤੇ ਸਰੀਰ ਦੇ ਖੂਨ ਦਾ ਸਰਕਲ ਵੀ ਸਹੀ ਚੱਲੇਗਾ। ਨੰਬਰ 26, ਜਿਨ੍ਹਾਂ ਨੂੰ ਗੁੱਸਾ ਆਉਂਦਾ ਹੈ ਉਹ ਲੋਕ ਸੱਚੇ ਹੁੰਦੇ ਨੇ। ਮੈਂ ਅਕਸਰ ਝੂਠਿਆਂ ਨੂੰ ਮੁਸਕਰਾਉਂਦੇ ਹੋਏ ਵੇਖਿਆ ਹੈ। ਨੰਬਰ 27, ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਕਦੇ ਵੀ ਕੋਈ ਵੀ ਗੋਲੀ ਨਾ ਖਾਓ, ਸਗੋਂ ਕੁਦਰਤੀ ਤੌਰ 'ਤੇ ਨੀਂਦ ਲੈਣ ਦੀ ਕੋਸ਼ਿਸ਼ ਕਰੋ। ਸੌਣ ਤੋਂ ਪਹਿਲਾਂ ਆਪਣੇ ਸਰੀਰ ਨੂੰ ਬਿਜ਼ੀ ਰੱਖੋ ਤੇ ਤੁਰੰਤ ਸੌ ਜਾਓ ਤੇ ਤੁਹਾਡਾ ਮਨ ਕਿਤੇ ਵੀ ਨਾ ਜਾਵੇ ਤੇ ਤੁਹਾਨੂੰ ਨੀਂਦ ਆ ਜਾਵੇਗੀ। ਨੰਬਰ 28, ਤੁਸੀਂ ਕਦੋਂ ਸਹੀ ਹੋ ਲੋਕ ਇਸ ਨੂੰ ਯਾਦ ਨਹੀਂ ਰੱਖਦੇ, ਪਰ ਤੁਸੀਂ ਕਦੋਂ ਗਲਤ ਸੀ ਇਹ ਸਭ ਯਾਦ ਰੱਖਦੇ ਨੇ। ਨੰਬਰ 29, ਜਦੋਂ ਵੀ ਤੁਸੀਂ ਕੋਈ ਵੀ ਮਿੱਠੀ ਚੀਜ਼ ਬਣਾਉਂਦੇ ਹੋ ਤਾਂ ਇਸ ਵਿੱਚ ਥੋੜ੍ਹੀ ਜਿਹੀ ਹਰੀ ਇਲਾਇਚੀ ਦਾ ਮਸਾਲਾ ਪੀਸਿਆ ਹੋਇਆ ਜ਼ਰੂਰ ਪਾਓ। ਇਸ ਨਾਲ ਮਿੱਠੇ ਦਾ ਸਵਾਦ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਨੰਬਰ 30, ਸਾਡੀ ਜ਼ਿੰਦਗੀ ਵਿੱਚ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੀ ਜ਼ੁਬਾਨ ਮਿੱਠੀ ਹੁੰਦੀ ਹੈ ਤੇ ਦਿਲ ਬਹੁਤਾ ਕੌੜਾ ਹੁੰਦਾ ਹੈ। ਨੰਬਰ 31, ਰਾਤ ਦੀ ਬਚੀ ਹੋਈ ਸਬਜ਼ੀ ਨੂੰ ਜੇਕਰ ਤੁਸੀਂ ਆਟੇ ਵਿੱਚ ਪਾ ਕੇ ਪਰਾਂਠੇ ਬਣਾ ਲਓ ਤਾਂ ਬਹੁਤ ਸਵਾਦ ਬਣਨਗੇ ਤੇ ਨਾਲ ਹੀ ਬਚੀ ਹੋਈ ਸਬਜ਼ੀ ਤੁਹਾਡੇ ਵੀ ਕੰਮ ਆ ਜਾਵੇਗੀ। ਨੰਬਰ 32, ਰਿਸ਼ਤੇ ਕਦੇ ਵੀ ਮਿੱਠੀ ਆਵਾਜ਼ ਤੇ ਸੋਹਣੀ ਸੂਰਤ ਦੀ ਵਜ੍ਹਾ ਨਾਲ ਨਹੀਂ ਟਿਕਦੇ। ਰਿਸ਼ਤੇ ਤਾਂ ਸਿਰਫ ਸਾਫ਼ ਦਿਲ ਤੇ ਸੱਚੇ ਵਿਸ਼ਵਾਸ ਨਾਲ ਹੀ ਟਿਕਦੇ ਨੇ। ਨੰਬਰ 33, ਅਖਰੋਟ ਕਦੇ ਵੀ ਦੋ ਜਾਂ ਤਿੰਨ ਤੋਂ ਜ਼ਿਆਦਾ ਨਹੀਂ ਖਾਣੇ ਚਾਹੀਦੇ, ਕਿਉਂਕਿ ਜੇਕਰ ਅਸੀਂ ਇਹਨਾਂ ਨੂੰ ਸੀਮਤ ਵਿੱਚ ਰਹਿ ਕੇ ਹੀ ਖਾਵਾਂਗੇ ਤਾਂ ਸਾਡੇ ਸਰੀਰ ਨੂੰ ਇਸ ਦੇ ਵਧੇਰੇ ਫਾਇਦੇ ਹੋਣਗੇ। ਨੰਬਰ 34, ਤਕਲੀਫ ਕਿਸੇ ਦੇ ਪਿਆਰ ਵਿੱਚ ਛੱਡ ਜਾਣ ਨਾਲ ਨਹੀਂ ਹੁੰਦੀ, ਸਗੋਂ ਉਸਦੇ ਨਾਲ ਬਿਤਾਏ ਹੋਏ ਪਲਾਂ ਨੂੰ ਯਾਦ ਕਰਨ ਨਾਲ ਹੁੰਦੀ ਹੈ। ਨੰਬਰ 35, ਸਰਦੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਰੋਟੀ ਚੁੱਲ੍ਹੇ 'ਤੇ ਬਣਾਓ ਤਾਂ ਇਸ ਨਾਲ ਤੁਹਾਡੇ ਬਹੁਤੇ ਕੰਮ ਹੋ ਸਕਦੇ ਹਨ, ਜਿਵੇਂ ਕਿ ਰੋਟੀ ਵੀ ਸਵਾਦ ਬਣੇਗੀ ਤੇ ਨਾਲ ਹੀ ਤੁਸੀਂ ਆਪਣੇ ਹੱਥਾਂ ਪੈਰ ਸੇਕ ਸਕਦੇ ਹੋ ਤੇ ਬਚੀ ਹੋਈ ਅੱਗ ਉੱਪਰ ਤੁਸੀਂ ਸਬਜ਼ੀ ਜਾਂ ਫਿਰ ਨਹਾਉਣ ਵਾਲਾ ਪਾਣੀ ਗਰਮ ਕਰ ਸਕਦੇ ਹੋ। ਇਸ ਲਈ ਚੁੱਲ੍ਹੇ 'ਤੇ ਕੰਮ ਕਰਨ ਦੇ ਬਹੁਤ ਫਾਇਦੇ ਹਨ। ਨੰਬਰ 36, ਝੂਠੇ ਲੋਕ ਸੱਚਾ ਪਿਆਰ ਵੀ ਭੁੱਲ ਜਾਂਦੇ ਨੇ, ਪਰ ਸੱਚੇ ਲੋਕ ਝੂਠਾ ਪਿਆਰ ਵੀ ਨਹੀਂ ਭੁਲਾ ਪਾਉਂਦੇ। ਨੰਬਰ 37, ਆਪਣੇ ਵਾਲਾਂ ਨੂੰ ਕਦੇ ਵੀ ਜ਼ਿਆਦਾ ਮਹਿੰਦੀ ਜਾਂ ਫਿਰ ਕਲਰ ਨਾ ਲਗਾਓ, ਸਗੋਂ ਉਹਨਾਂ ਨੂੰ ਕੁਦਰਤੀ ਤੌਰ 'ਤੇ ਕਾਲਾ ਕਰਨਾ ਸਿੱਖੋ। ਹਰੇ ਆਮਲੇ ਦੀ ਵੱਧ ਤੋਂ ਵੱਧ ਵਰਤੋਂ ਕਰੋ। ਘਰ ਤੋਂ ਬਣੇ ਤੇਲ ਆਪਣੇ ਵਾਲਾਂ ਵਿੱਚ ਲਗਾਓ ਤੇ ਆਪਣਾ ਖਾਣਾ ਪੀਣਾ ਸਹੀ ਰੱਖੋ। ਨੰਬਰ 38, ਕਿਸੇ ਨੂੰ ਨਾ ਪਾਉਣ ਨਾਲ ਜ਼ਿੰਦਗੀ ਖਤਮ ਨਹੀਂ ਹੁੰਦੀ, ਪਰ ਕਿਸੇ ਨੂੰ ਪਾ ਕੇ ਗਵਾ ਦੇਣ ਤੋਂ ਬਾਅਦ ਫਿਰ ਕੁਝ ਵੀ ਬਾਕੀ ਨਹੀਂ ਬਚਦਾ। ਨੰਬਰ 39, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੱਟ ਲੱਗ ਜਾਵੇ ਤਾਂ ਉਸ ਉੱਪਰ ਆਪਣਾ ਪਿਸ਼ਾਬ ਪਾ ਲਓ, ਇਸ ਨਾਲ ਤੁਰੰਤ ਸੱਟ ਤੋਂ ਆਰਾਮ ਮਿਲ ਜਾਵੇਗਾ। ਨੰਬਰ 40, ਖਾਮੋਸ਼ੀਆਂ ਕਦੇ ਵੀ ਬੇਜ਼ੁਬਾਨ ਨਹੀਂ ਹੁੰਦੀਆਂ, ਦਰਦ ਅਜਿਹੇ ਵੀ ਹੁੰਦੇ ਨੇ ਜੋ ਆਵਾਜ਼ ਹੀ ਖੋਹ ਲੈਂਦੇ ਨੇ। ਨੰਬਰ 41, ਜੇਕਰ ਤੁਹਾਡੇ ਜੋੜਾਂ ਹੱਡੀਆਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਸਰਦੀਆਂ ਵਿੱਚ ਵੱਧ ਤੋਂ ਵੱਧ ਤਾਕਤ ਵਾਲੀਆਂ ਚੀਜ਼ਾਂ ਦਾ ਸੇਵਨ ਕਰੋ, ਇਸ ਨਾਲ ਸਾਰੇ ਦਰਦ ਠੀਕ ਹੋ ਜਾਂਦੇ ਹਨ। ਨੰਬਰ 42, ਮਤਲਬੀ ਵੀ ਰਿਸ਼ਤੇ ਕੋਲੋਂ ਦੀ ਤਰ੍ਹਾਂ ਹੁੰਦੇ ਨੇ, ਕਾਲੇ ਕੋਲੇ ਦੀ ਤਰ੍ਹਾਂ ਹੁੰਦੇ ਨੇ। ਗਰਮ ਹੋਣ 'ਤੇ ਹੱਥ ਜਲਾ ਦਿੰਦੇ ਨੇ ਤੇ ਠੰਡਾ ਹੁੰਦੇ ਨੇ ਤਾਂ ਹੱਥ ਕਾਲੇ ਕਰ ਦਿੰਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਨਾਲ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ, ਬੋਲਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।